ਸਤਿ ਸ਼੍ਰੀ ਅਕਾਲ ਜੀ, First Choice ਫਰੀਦਕੋਟ ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ ਤੇ ਸੰਡੇ ਦੀ ਟਾਈਮਿੰਗ ਹੈਗੀ ਹੈ ਸਵੇਰੇ ਗਿਆਰਾਂ ਵਜੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬ੍ਰਾਂਡਡ ਸੂਟ ਰਹਿਣਗੇ ਜ਼ਿਆਦਾਤਰ, ਦੁਪੱਟਿਆਂ ਨਾਲ, ਸ਼ਾਲ ਨਾਲ, ਤੇ ਕੁਝ ਬਰਬਰੀ ਦੇ ਸੂਟ ਦੇਵਾਂਗੇ। ਸਭ ਸੂਟ ਡਿਸਕਾਊਂਟ ਤੇ ਦੇਵਾਂਗੇ। ਲਓ ਜੀ, ਪਹਿਲਾ ਸੂਟ ਦੇਖੋ। ਇਹ ਹੈਗਾ ਜੀ ਇਹਦਾ ਸ਼ਰਟ, ਬਰਬਰੀ ਦਾ ਸ਼ਰਟ ਰਹੂਗਾ। ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੀ ਹੈ ਪਿੱਛੇ ਬਰਬਰੀ, ਤੇ ਹੁਣ ਇਹੀ ਬਰਬਰੀ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ। ਲਓ ਜੀ, ਬਹੁਤ ਖੂਬਸੂਰਤ ਸੂਟ ਆ। ਲਓ ਜੀ, ਕਲੋਜ਼ ਅਪ ਦਿਖਾ ਦੇ। ਠੀਕ ਹੈ ਜੀ, ਇਹ ਹੈਗੀ ਹੈ ਜੀ ਇਹਦੀ ਸ਼ਰਟ ਤੇ ਇਹ ਹੈਗੀ ਮਸਲੀਨ ਦੀ ਇਹਦੇ ਨਾਲ ਸਲਵਾਰ। ਠੀਕ ਹੈ, ਲਓ ਦੁਪੱਟਾ ਦਿਖਾ ਦਿੰਦੇ ਹਾਂ ਖੋਲ ਕੇ। ਢਾਈ ਮੀਟਰ ਦਾ ਫੁੱਲ ਫਲੈਜ ਦੁਪੱਟਾ ਆਊਗਾ। ਇਹ ਵਾਲਾ ਇਹਦੇ ਵਿੱਚ ਪ੍ਰਿੰਟ ਰਹੂਗਾ। ਬਹੁਤ ਖੂਬਸੂਰਤ ਸੂਟ ਆ। ਬਰਬਰੀ ਦਾ ਹੀ ਦੁਪੱਟਾ ਔਰ ਬਰਬਰੀ ਦਾ ਹੀ ਸ਼ਰਟ ਰਹੂਗਾ। ਢਾਈ ਮੀਟਰ ਦੁਪੱਟੇ ਨਾਲ ਆਊਗਾ, ਢਾਈ ਮੀਟਰ ਸ਼ਰਟ ਔਰ ਢਾਈ ਮੀਟਰ ਦੀ ਸਲਵਾਰ। ਤੇ ਪ੍ਰਾਈਸ ਹੈਗੀ ਆ, ਪਹਿਲਾਂ ਤੇਈ ਸੌ ਪੰਜਾਹ ਸੀ, ਅੱਜ ਤੁਹਾਨੂੰ ਇੱਕੀ ਸੌ ਪੰਜਾਹ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ ਇਹ ਵਾਲਾ ਸੂਟ। ਇਹ ਹੈਗੀ ਹੈ ਜੀ ਇਹਦੀ ਸ਼ਰਟ। ਠੀਕ ਹੈ, ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਹੈਗਾ। ਇਹ ਸਲਵਾਰ ਹੈਗੀ ਹੈ ਜੀ ਇਹਦੇ ਨਾਲ ਤੇ ਇਹ ਵਾਲਾ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਸੌਫਟ ਹੈਗਾ, ਬੜਾ ਵਧੀਆ ਲੱਗਦਾ ਇਹ। ਆ ਲਓ, ਇਸ ਤਰ੍ਹਾਂ ਦਿਖਾ ਰਹੀ ਹਾਂ। ਡਬਲ ਦੁਪੱਟਾ ਦੂਹਰਾ ਕੀਤਾ ਹੋਇਆ। ਪੱਲੇ ਆ ਜਿਹੜੇ ਤੇ ਕੰਨੀਆਂ, ਫੋਰ ਸਾਈਡ ਚੌੜਾ ਬਾਰਡਰ ਰਹੂਗਾ ਔਰ ਵਿੱਚ ਰਹਿਣਗੇ ਇਹ ਵਾਲੇ ਫਲਾਵਰ। ਠੀਕ ਹੈ ਜੀ, ਕਾਫੀ ਪਿਆਰਾ ਸੂਟ ਹੈ ਤੇ ਕਾਫੀ ਪਿਆਰਾ ਡਿਜ਼ਾਈਨ ਹੈ ਤੇ ਪ੍ਰਾਈਸ ਹੈਗੀ ਆ ਇੱਕੀ ਸੌ ਪੰਜਾਹ, ਡਿਸਕਾਊਂਟ ਦੇ ਉੱਪਰ ਦੋ ਸੌ ਦਾ ਡਿਸਕਾਊਂਟ ਹੈ। ਲਓ ਜੀ, ਖੂਬਸੂਰਤ ਜੇ ਸੂਟ ਹੈ, ਪ੍ਰਿੰਟ ਹੀ ਬਹੁਤ ਸੋਹਣਾ ਹੈ ਔਰ ਕਲਰ ਬਹੁਤ ਪਿਆਰਾ ਇਹਦਾ। ਲਓ, ਨੈਕਸਟ ਦੇਖੋ, ਵਾਈਨ ਜਿਹਾ ਸ਼ੇਡ ਹੈਗਾ, ਜਾਮਣੀ ਸ਼ੇਡ ਹੈ। ਬੜਾ ਸੋਹਣਾ ਸੂਟ ਹੈ ਜੀ ਇਹ। ਆ ਇਹਦੀ ਸਲਵਾਰ ਹੈਗੀ ਹੈ ਤੇ ਇਹ ਹੈਗਾ ਜੀ ਆਲ ਓਵਰ ਦਾਸ ਗਰੁੱਪ ਵਾਲਿਆਂ ਦੀ ਬਰਬਰੀ ਹੈ ਜੀ। ਲਓ, ਬਹੁਤ ਸੋਹਣੀ ਬ੍ਰਾਂਡਡ ਬਰਬਰੀ ਹੈ, ਦਾਸ ਗਰੁੱਪ। ਕਾਫੀ ਖੂਬਸੂਰਤ ਸੂਟ ਹੈਗਾ ਇਹ। ਪ੍ਰਿੰਟ ਆਲ ਓਵਰ ਦੇ ਵਿੱਚ ਇਸ ਤਰ੍ਹਾਂ ਰਹੂਗਾ। ਇਹ ਸ਼ਰਟ ਹੈਗੀ ਹੈ ਇਹਦੀ, ਠੀਕ ਹੈ। ਔਰ ਮਸਲੀਨ ਦੀ ਸਲਵਾਰ ਦੇਖੋ, ਲਸ਼ ਲਸ਼ ਕਰਦੀ ਮਸਲੀਨ ਹੈ, ਕਰੇਪ ਵਰਗੀ ਮਸਲੀਨ ਹੈ। ਬਹੁਤ ਪਿਆਰਾ ਸੂਟ ਹੈ। ਤੇ ਇਹ ਹੈ ਜੀ ਇਹਦਾ ਦੁਪੱਟਾ, ਖੁੱਲਾ ਚੌੜਾ ਦੁਪੱਟਾ ਆਊਗਾ। ਇਹ ਇਹਦੇ ਪੱਲੇ ਰਹਿਣਗੇ, ਫਿਰ ਇਹਦੇ ਸੈਂਟਰ ਦੇ ਵਿੱਚ ਤੁਹਾਨੂੰ ਇਹ ਵਾਲੇ ਫਲਾਵਰ ਮਿਲਣਗੇ। ਬਹੁਤ ਕਲਰ ਵੀ ਬਹੁਤ ਪਿਆਰਾ ਹੈ। ਇੱਥੇ ਆ ਕੇ ਫਿਰ ਇੱਕ ਵੱਡਾ ਸਾਰਾ ਫਲਾਵਰ। ਇਹਦੀ ਡਿਜ਼ਾਈਨਿੰਗ ਬੜੀ ਵਧੀਆ ਹੈਗੀ ਹੈ, ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਪੱਲੇ ਤੇ ਵੱਡਾ ਸਾਰਾ ਫਲਾਵਰ, ਫਿਰ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ, ਫਿਰ ਪੱਲੇ ਤੇ ਨਾ ਇੱਕ ਪੱਲੇ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ। ਤੇ ਪ੍ਰਾਈਸ ਵੀ ਦੱਸ ਦਿੰਦੇ ਆ ਇਹਦੀ ਕੀ ਹੋਊ। ਲਓ ਜੀ, ਪ੍ਰਾਈਸ ਹੈਗੀ ਹੈ ਦੋ ਸੌ ਦੇ ਡਿਸਕਾਊਂਟ ਤੇ ਇੱਕੀ ਸੌ ਪੰਜਾਹ, ਸ਼ਿਪਿੰਗ ਫ੍ਰੀ।
ਨੈਕਸਟ ਦੇਖੋ, ਇਹ ਵਾਲਾ ਸੂਟ ਵੀ ਸੇਮ ਹੀ ਹੈਗਾ, ਬਲੈਕ ਕਲਰ ਦੇ ਵਿੱਚ ਹੈ। ਇਹ ਵਾਲੀ ਸ਼ਰਟ ਹੋਊਗੀ ਬਹੁਤ ਪਿਆਰੀ ਜੀ ਪ੍ਰਿੰਟਡ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਲੈਕ ਕਲਰ ਦੇ ਵਿੱਚ ਹੈ। ਦਾਸ ਗਰੁੱਪ ਦੀ ਹੈਗੀ ਹੈ, ਦਾਸ ਬ੍ਰਾਂਡ ਦੀ ਇਹ ਬਰਬਰੀ ਹੈਗੀ ਹੈ। ਇਹ ਵਾਲੀ ਸਲਵਾਰ ਹੈ ਔਰ ਸੇਮ ਹੀ ਦੁਪੱਟਾ ਰਹੂਗਾ। ਬਹੁਤ ਜ਼ਿਆਦਾ ਸੌਫਟ ਵਾਲੀ ਬਰਬਰੀ ਮਿਲੂਗੀ ਜੀ ਤੁਹਾਨੂੰ। ਜਿਸ ਤਰ੍ਹਾਂ ਪਹਿਲਾਂ ਦੁਪੱਟਾ ਦੇਖਿਆ, ਪੱਲੇ ਤੇ ਬਾਰਡਰ ਹੋਊਗਾ ਔਰ ਸੈਂਟਰ 'ਚ ਫਲਾਵਰ ਹੋਣਗੇ। ਬਹੁਤ ਖੂਬਸੂਰਤ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਸਾਢੇ ਇੱਕੀ ਸੌ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। ਲਓ ਜੀ, ਹੁਣ ਮੈਂ ਨਾ ਮੇਰੇ ਕੋਲ ਇੱਕੋ ਹੀ ਸੂਟ ਰਾਮਟੈਕਸ ਦਾ ਔਰਗੈਂਜ਼ਾ ਦਾ ਸੂਟ ਹੈ, ਪਿਓਰ ਔਰਗੈਂਜ਼ਾ ਦਾ ਸਿੰਗਲ ਪੀਸ ਹੈ ਬਸ ਇਹ। ਇਹ ਦਿਖਾ ਦਿੰਨੇ ਆਪਾਂ ਤੁਹਾਨੂੰ। ਸਿਲਕ ਦੀ ਸਲਵਾਰ ਨਾਲ ਹੋਊਗਾ, ਬਹੁਤ ਪਿਆਰਾ ਸੂਟ ਹੋਊਗਾ ਇਹ। ਲਓ, ਆ ਲਓ ਜੀ, ਬਹੁਤ ਸੋਹਣਾ ਸੂਟ ਹੈ। ਫਰੰਟ ਤੇ ਇੱਕ ਵੱਡਾ ਸਾਰਾ ਫਲਾਵਰ ਹੈ, ਇਸ ਤਰ੍ਹਾਂ ਲੱਗਦਾ ਜਿਵੇਂ ਟਾਈ ਡਾਈ ਹੋਈ ਹੁੰਦੀ ਹੈ ਸ਼ਰਟ ਤੇ। ਔਰ ਸਾਰੇ ਫਲਾਵਰ ਦੇ ਉੱਪਰ ਤੁਹਾਨੂੰ ਹੈਂਡ ਵਰਕ ਕਾਫੀ ਜ਼ਿਆਦਾ ਭਰ ਭਰ ਕੇ ਹੈਂਡ ਵਰਕ ਮਿਲੂਗਾ। ਔਰ ਘੇਰਾ ਦੇਖੋ ਤੁਸੀਂ ਇਹਦਾ, ਘੇਰੇ ਤੇ ਤੁਹਾਨੂੰ ਇਹ ਵਾਲੇ ਪੈਚ ਵਰਕ ਮਿਲੂਗਾ, ਕਿੰਨੇ ਸਾਰੇ ਫਲਾਵਰ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਲਾਈਟ ਜਿਹਾ ਸੋਹਣਾ ਜਿਹਾ ਕਲਰ ਹੈਗਾ, ਸੋਬਰ ਸਰਦਾਰੀ ਕਲਰ ਹੋਊਗਾ। ਔਰ ਇਹ ਹੈਗੀ ਇਹਦਾ ਬੈਕ ਸਾਈਡ, ਜਿਵੇਂ ਰੰਗ ਜੇ ਡੁੱਲੇ ਹੁੰਦੇ ਨੇ ਹੋਲੀ ਦੇ, ਇਸ ਤਰ੍ਹਾਂ ਜਿਹੇ ਹੈਗੇ ਨੇ ਇਹ। ਤੇ ਇਹ ਹੈਗੀ ਇਹਦੀ ਸਲਵਾਰ, ਸਲਵਾਰ ਸਿਲਕ ਦੀ ਮਿਲੂਗੀ ਔਰ ਤਿੰਨ ਮੀਟਰ ਸਲਵਾਰ ਮਿਲੂਗੀ ਤੇ ਰਾਮ ਟੈਕਸ ਦਾ ਸੂਟ ਮਿਲੂਗਾ। ਤੇ ਇਹ ਹੈਗਾ ਜੀ ਸੌਫਟ ਔਰਗੈਂਜ਼ਾ ਦਾ ਹੀ ਦੁਪੱਟਾ ਮਿਲੂਗਾ, ਸੌਫਟ ਔਰਗੈਂਜ਼ਾ ਦਾ ਹੀ ਸ਼ਰਟ ਮਿਲੂਗਾ। ਢਾਈ ਮੀਟਰ ਚ ਦੁਪੱਟਾ ਆਊਗਾ, ਖੁੱਲਾ ਡੁੱਲਾ ਦੁਪੱਟਾ। ਲਓ ਲਓ ਜੀ, ਔਰ ਦੁਪੱਟੇ ਤੇ ਵੀ ਜਿਵੇਂ ਟਾਈ ਡਾਈ ਹੁੰਦੀ ਆ ਉਸ ਤਰ੍ਹਾਂ ਦੇ ਹੀ ਕਲਰ ਆ ਰਹੇ ਨੇ। ਲਓ ਜੀ, ਅੱਗੇ ਤੁਹਾਨੂੰ ਮੈਂ ਦਿਖਾਉਣੀ ਆ ਬਰਬਰੀ ਦਾ ਸੂਟ ਹੋਰ ਰਹਿ ਗਿਆ ਆਪਣੇ ਕੋਲੇ। ਆਹ ਲਓ ਜੀ, ਆਹ ਵੀ ਸੂਟ ਬਰਬਰੀ ਦੇ ਵਿੱਚ ਹੈ। ਆਹ ਲਓ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਸਾਰੇ ਸੂਟ ਬਹੁਤ ਸੋਹਣੇ ਨੇ, ਪ੍ਰਿੰਟ ਔਰ ਕਲਰ ਵੀ ਬਹੁਤ ਜ਼ਿਆਦਾ ਪਿਆਰੇ ਨੇ ਜੀ। ਇਹ ਆਲ ਓਵਰ, ਆਲ ਓਵਰ ਨਹੀਂ ਸੌਰੀ, ਮੈਚਿੰਗ ਹੈਗਾ। ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ, ਠੀਕ ਹੈ ਜੀ। ਲਓ, ਤੇ ਇਹ ਹੈ ਜੀ ਸਲਵਾਰ ਤੇ ਦੁਪੱਟਾ ਖੋਲਦੇ ਹਾਂ ਆਪਾਂ। ਬਹੁਤ ਪਿਆਰਾ ਜਿਹਾ ਦੁਪੱਟਾ, ਥੋੜਾ ਕਰੀਮ ਜਿਹੇ ਸ਼ੇਡ ਦੇ ਵਿੱਚ ਹੈਗਾ ਇਹ, ਲੈਮਨ ਕਰੀਮ ਜਿਹਾ ਸ਼ੇਡ ਹੈਗਾ, ਇਹ ਡਿਫਰੈਂਟ ਜਿਹਾ ਸ਼ੇਡ ਹੈ। ਆਹ ਲਓ ਜੀ, ਡਬਲ ਹੀ ਦਿਖਾ ਰਹੀ ਹਾਂ ਤੁਹਾਨੂੰ ਦੁਪੱਟਾ ਮੈਂ ਇਸ ਤਰ੍ਹਾਂ, ਫੋਰ ਸਾਈਡ ਬਾਰਡਰ ਔਰ ਵਿੱਚ negative printing and flower, centre 'ਚ ਵੀ ਆਊਗਾ, ਫਿਰ ਪੱਲਿਆਂ ਤੇ ਫੇਰ ਆਊਗਾ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਇੱਕੀ ਸੌ ਪੰਜਾਹ, ਸ਼ਿਪਿੰਗ ਫ੍ਰੀ ਹੋਊਗੀ, ਡਿਸਕਾਊਂਟ ਦੇ ਉੱਪਰ ਸੂਟ ਹੈ। ਲਓ ਜੀ, ਆਹ ਇਕੱਲਾ ਹੀ ਸੂਟ ਹੈ, ਦੇਖ ਲਓ, ਕਲਰ ਵੀ ਪਿਆਰੇ ਆ। ਆਹ ਲਓ, ਬਹੁਤ ਸੋਹਣਾ ਸੂਟ ਹੈ ਟਾਈ ਐਂਡ ਡਾਈ ਦੇ ਵਿੱਚ। ਵਰਕ ਦੇਖ ਲਓ, ਫਲਾਵਰ ਮਿਲਣਗੇ, ਘੇਰਾ ਮਿਲੂਗਾ, ਘੇਰੇ ਦੇ ਉੱਪਰ ਆਹ ਵਾਲਾ ਬਾਰਡਰ ਮਿਲੂਗਾ, ਫਿਰ ਵੱਡਾ ਸਾਰਾ ਫਲਾਵਰ, ਠੀਕ ਹੈ। ਬੈਕ ਸਾਈਡ ਫੇਰ ਟਾਈ ਐਂਡ ਡਾਈ ਇਹ ਵਾਲੀ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਕੱਟ, ਮਸਲੀਨ ਦੀ ਸਲਵਾਰ ਹੈ, ਨਾਲ ਵਰਕ ਹੈ। ਇਹ ਵਾਲਾ ਹੈਗਾ ਦੁਪੱਟਾ, ਦੁਪੱਟੇ ਤੇ ਫੇਰ ਟਾਈ ਐਂਡ ਡਾਈ ਹੈ। ਆਹ ਸੌਫਟ ਔਰਗੈਂਜ਼ਾ ਦਾ ਸ਼ਰਟ, ਸੌਫਟ ਔਰਗੈਂਜ਼ਾ ਦਾ ਦੁਪੱਟਾ, ਮਸਲੀਨ ਦੀ ਸਲਵਾਰ। ਤੇ ਅੱਜ ਇਹ ਸੂਟ ਮਿਲ ਰਿਹਾ ਬਾਰਾਂ ਸੌ ਪਚਾਨਵੇਂ ਚ ਡਿਸਕਾਊਂਟ ਤੇ, ਸ਼ਿਪਿੰਗ ਫ੍ਰੀ। ਲਓ ਜੀ, ਅੱਗੇ ਤੁਹਾਨੂੰ ਨਾ ਮੈਂ ਕੁਛ ਕੁ ਸੂਟ ਦਿਖਾਉਂਗੀ, ਦੁਪੱਟਿਆਂ ਵਾਲੇ ਹੀ ਹੋਣਗੇ ਮੈਨੂੰ ਲੱਗਦਾ। ਚਲੋ ਦੇਖਦੇ ਹਾਂ ਜੋ ਵੀ ਹੈ। ਲਓ ਜੀ, ਰੀਵਾ ਬ੍ਰਾਂਡ ਦਾ ਸੂਟ ਹੈ, ਠੀਕ ਹੈ। ਇਹ ਹੈਗੀ ਸ਼ਰਟ ਰੀਵਾ ਦਾ ਪਸ਼ਮੀਨਾ, ਬਹੁਤ ਸੋਹਣਾ ਜਿਹਾ ਕਲਰ, ਠੀਕ ਹੈ। ਤੇ ਇਹ ਹੈਗੀ ਆ ਰੀਵਾ ਦੀ ਸਲਵਾਰ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਸਲਵਾਰ ਹੈ ਜਿਹੜੀ ਉਹ ਵੀ ਚੈੱਕ ਚੈੱਕ ਜਿਹਾ ਬਣਿਆ ਹੋਇਆ ਉੱਪਰ, ਤੇ ਨਾਲ ਮਸਲੀਨ ਦਾ ਦੁਪੱਟਾ ਆਊਗਾ। ਲਓ ਲਓ ਜੀ, ਵੱਡਾ ਸਾਰਾ ਦੁਪੱਟਾ ਮਸਲੀਨ ਦੇ ਵਿੱਚ ਪ੍ਰਿੰਟਡ। ਤੇ ਪ੍ਰਾਈਸ ਪਹਿਲਾਂ ਸੀਗੀ ਉੱਨੀ ਸੌ ਪੰਜਾਹ, ਹੁਣ ਹੈਗੀ ਸਤਾਰਾਂ ਸੌ ਪੰਜਾਹ। ਅਗਲਾ ਦੇਖੋ, ਇਹ ਵੀ ਸੂਟ ਤੁਹਾਨੂੰ ਰੀਵਾ ਦੇ ਵਿੱਚ ਹੀ ਮਿਲੂਗਾ, ਰੀਵਾ ਬ੍ਰਾਂਡ ਦਾ ਪਸ਼ਮੀਨਾ, ਬਹੁਤ ਖੂਬਸੂਰਤ। ਇਹ ਸਲਵਾਰ ਪ੍ਰਿੰਟਡ, ਛੋਟਾ ਛੋਟਾ ਪ੍ਰਿੰਟ ਹੈ। ਔਰ ਇਹ ਹੈਗਾ ਜੀ ਦੁਪੱਟਾ। ਦੁਪੱਟਾ ਆਪਾਂ ਅੱਧਾ ਹੀ ਖੋਲਾਂਗੇ ਹੁਣ, ਸਾਰਾ ਨਹੀਂ ਖੋਲਦੇ, ਸਮਝ ਆ ਜੂਗੀ ਤੁਹਾਨੂੰ ਇਹਦੇ ਤੋਂ। ਮਸਲੀਨ ਦਾ ਦੁਪੱਟਾ, ਪ੍ਰਾਈਸ ਸਾਢੇ ਸਤਾਰਾਂ ਸੌ, ਵਨ ਸੈਵਨ ਫਾਈਵ ਜ਼ੀਰੋ, ਠੀਕ ਹੈ ਜੀ। ਲਓ ਨੈਕਸਟ ਦੇਖੋ, ਕਲਰ ਬਹੁਤ ਸੋਹਣਾ, ਇਹ ਵੀ ਰੀਵਾ ਦਾ ਹੀ ਸੂਟ ਹੈ। ਅੰਬੀਆਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ, ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੂਟ ਸੀ ਇਹ, ਬਹੁਤ ਸੋਹਣਾ ਸੂਟ ਹੈ। ਇਹ ਵਾਲੀ ਸਲਵਾਰ ਹੈ ਨਿੱਕੀ ਨਿੱਕੀ ਬੂਟੀ ਦੀ, ਤੇ ਇਹ ਹੈ ਜੀ ਇਹਦਾ ਦੁਪੱਟਾ। ਆਹ ਲਓ ਲਓ ਜੀ, ਪ੍ਰਾਈਸ ਸਾਢੇ ਸਤਾਰਾਂ ਸੌ, ਫ੍ਰੀ ਸ਼ਿਪਿੰਗ।
ਲਓ ਜੀ, ਇਹ ਵਾਲਾ ਸੂਟ ਹੈਗਾ ਆਦ ਸੱਚ ਬ੍ਰਾਂਡ ਦਾ। ਅੱਗੇ ਵੀ ਆਪਾਂ ਤੁਹਾਨੂੰ ਆਦ ਸੱਚ ਬ੍ਰਾਂਡ ਦੇ ਸੂਟ ਦਿੱਤੇ ਨੇ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਪਿਆਰਾ ਪਸ਼ਮੀਨਾ ਹੈਗਾ ਇਹ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਆਦ ਸੱਚ ਬ੍ਰਾਂਡ ਦੀ ਸਲਵਾਰ ਹੈ। ਮੈਂ ਸਲਵਾਰ ਨਾਪ ਕੇ ਦੱਸਦੀ ਹਾਂ ਤੁਹਾਨੂੰ, ਢਾਈ ਹੈ ਕਿ ਤਿੰਨ ਹੈ। ਸ਼ਾਇਦ ਇਹਦੀ ਸਲਵਾਰ ਜ਼ਿਆਦਾ ਹੋਵੇ, ਨਹੀਂ ਢਾਈ ਹੈ, ਢਾਈ ਮੀਟਰ ਦੀ ਸਲਵਾਰ ਹੋਊਗੀ ਜੀ ਇਹ। ਲਓ, ਤੇ ਇਹਦੇ ਨਾਲ ਸ਼ਾਲ ਹੋਊਗਾ, ਨਿੱਘਾ ਜਿਹਾ ਸ਼ਾਲ ਹੈਗਾ, ਪਰ ਐ ਨਹੀਂ ਹੈਗਾ ਕਿ ਬੜਾ ਮੋਟਾ ਜਿਹਾ, ਪਤਲਾ ਹੀ ਹੈ, ਪਰ ਹੈ ਬਹੁਤ ਜ਼ਿਆਦਾ ਨਿੱਘੇ ਵਾਲਾ ਸ਼ਾਲ ਹੈਗਾ। ਲਓ, ਲੰਬਾ ਚੌੜਾ ਖੁੱਲ੍ਹਾ ਡੁੱਲਾ ਸ਼ਾਲ ਮਿਲੂਗਾ ਜੀ ਤੁਹਾਨੂੰ, ਇਹ ਪ੍ਰਿੰਟਡ ਸ਼ਾਲ ਹੈਗਾ, ਬਹੁਤ ਪਿਆਰਾ ਸੂਟ ਹੈ। ਤੇ ਇਹਦੀ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਹੋਊਗੀ। ਅਠਾਰਾਂ ਸੌ ਪੰਜਾਹ ਦਾ ਸੀਗਾ ਜੀ, ਇਹਦੇ ਤੇ ਨਾ ਆਪਾਂ ਬੜਾ ਜ਼ਿਆਦਾ ਡਿਸਕਾਊਂਟ ਨਹੀਂ ਦੇ ਸਕਦੇ, ਸੋਲਾਂ ਸੌ ਪੰਜਾਹ ਦੇ ਵਿੱਚ ਹੀ ਦੇ, ਸਤਾਰਾਂ ਸੌ ਪੰਜਾਹ 'ਚ ਹੀ ਦੇ ਸਕਦੇ ਹਾਂ ਹੁਣ ਆਪਾਂ ਤੁਹਾਨੂੰ ਇਹ। ਲਓ, ਇਹ ਆਲ ਓਵਰ ਦੇ ਵਿੱਚ ਸੂਟ ਹੈਗਾ। ਇਹ ਹੈਗਾ ਜੀ ਰੀਵਾ ਦਾ ਸੂਟ, ਇਹ ਮਸਟਰਡ ਕਲਰ ਹੈ, ਆਲ ਓਵਰ ਸੂਟ ਹੈ, ਮੈਚਿੰਗ ਨਹੀਂ ਹੈਗੀ ਇਹ। ਤੇ ਇਹਦੇ ਨਾਲ ਮਸਲੀਨ ਦਾ ਇਹ ਦੁਪੱਟਾ ਰਹੂਗਾ। ਆ ਲਓ ਜੀ, ਇਹ ਦੁਪੱਟਾ ਹੈ, ਠੀਕ ਹੈ। ਇੱਕ ਪਾਸੇ, ਦੋਨੇ ਪਾਸੇ ਬੇਲਾਂ ਹੈਗੀਆਂ, ਬਾਰਡਰ ਬਣਿਆ ਹੋਇਆ ਫੋਰ ਸਾਈਡ, ਠੀਕ ਹੈ ਜੀ। ਇਹ ਵਾਲਾ ਸੂਟ ਆਪਾਂ ਦਿੱਤਾ ਸੀ ਉੱਨੀ ਸੌ ਪੰਜਾਹ ਦਾ, ਇਹ ਅੱਜ ਦੇਵਾਂਗੇ ਸਤਾਰਾਂ ਸੌ ਪੰਜਾਹ ਦਾ। ਲਓ ਜੀ, ਅਗਲਾ ਸੂਟ ਹੈ ਜਿਹੜਾ ਉਹ ਮੈਂ ਤੁਹਾਨੂੰ ਦਿਖਾਉਂਗੀ ਕੋਟਰਾਈਜ਼ ਦੇ ਵਿੱਚ, ਤੇ ਮੈਨੂੰ ਲੱਗਦਾ ਇਹ ਵੀ ਰੀਵਾ ਦੀ ਕੋਟਰਾਈਜ਼ ਹੈ। ਲਓ, ਅੱਜ ਜ਼ਿਆਦਾ ਸੂਟ ਤੁਹਾਡੇ ਕੋਲ ਰੀਵਾ ਦੇ ਆ ਰਹੇ ਨੇ। ਰੀਵਾ ਦੇ ਉੱਪਰ ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਹੁਣ ਦੁਬਾਰਾ ਤੁਹਾਨੂੰ ਵੀਡੀਓ 'ਚ ਨਹੀਂ ਮਿਲਣਗੇ ਜੀ ਇਹ, ਕਿਉਂਕਿ ਅੱਜ ਇਹ ਸੂਟਾਂ ਦਾ ਆਖਰੀ ਡਿਸਕਾਊਂਟ ਹੈ। ਉਸ ਤੋਂ ਬਾਅਦ ਜੋ ਬਚ ਗਏ ਉਹ ਅਗਲੇ ਸਾਲ ਹੀ ਦਿਖਣਗੇ, ਤੇ ਵਾਹਿਗੁਰੂ ਕਰੇ ਇਹ ਬਚਣ ਹੀ ਨਾ, ਬਸ ਤੁਹਾਡੇ ਕੋਲ ਪਹੁੰਚ ਜਾਣ, ਕਿਉਂਕਿ ਤੁਹਾਨੂੰ ਫਾਇਦਾ ਹੋ ਜਾਊਗਾ ਹੁਣ ਇਹਦਾ। ਆਪਣੇ ਕੋਲ ਰੀਵਾ ਦੀ ਕੋਟਰਾਈਜ਼ ਦਾ ਸਿੰਗਲ ਸੂਟ ਹੈ, ਪੱਟੀ ਲੱਗੀ ਹੋਈ ਹੈ ਉੱਪਰ ਵਰਕ ਵਾਲੀ, ਘੇਰੇ ਤੇ ਫੇਰ ਇਦਾਂ ਤੁਹਾਨੂੰ ਵਰਕ ਦੀ ਪੱਟੀ ਮਿਲਣੀ ਹੈ, ਬਾਕੀ ਸਾਰਾ ਪ੍ਰਿੰਟਡ ਸ਼ਰਟ ਰਹੂਗਾ। ਔਰ ਰੀਵਾ ਦੀ ਹੋਈ ਨਾਲ ਕੋਟਰਾਈ ਦੀ ਸ਼ਰਟ, ਕੋਟਰਾਈ ਦੀ ਸਲਵਾਰ, ਢਾਈ ਢਾਈ ਮੀਟਰ ਦੇ ਕੱਟ ਰਹਿਣਗੇ, ਤੇ ਨਾਲ ਰਹੂਗਾ ਜੀ ਇਹ ਮਸਲੀਨ ਦਾ ਦੁਪੱਟਾ। ਲਓ ਲਓ ਜੀ, ਠੀਕ ਹੈ, ਬਹੁਤ ਸੋਹਣਾ ਸੂਟ ਹੈ। ਅਠਾਰਾਂ ਸੌ ਸੱਠ ਦਾ ਸੂਟ ਸੀਗਾ, ਅੱਜ ਸੋਲਾਂ ਸੌ ਸੱਠ ਦੇ ਵਿੱਚ ਦੋ ਸੌ ਦੇ ਡਿਸਕਾਊਂਟ ਤੇ ਮਿਲ ਜੂਗਾ। ਲਓ ਜੀ, ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹੁੰਦੀ ਹਾਂ। ਇਹ ਸੂਟ ਹੈਗਾ ਇਟਾਲੀਅਨ ਵੂਲ ਦਾ, ਬਹੁਤ ਪਿਆਰਾ ਸੂਟ ਹੈਗਾ। ਲਓ, ਮੈਚਿੰਗ ਦੇ ਵਿੱਚ ਹੈ। ਲਓ ਜੀ, ਇਹ ਵਾਲਾ ਸ਼ਰਟ ਰਹੂਗਾ ਔਰ ਇਹ ਵਾਲੀ ਸਲਵਾਰ ਰਹੂਗੀ। ਇਹ ਬਾਹਰਲੀ ਭੈਣ ਕੋਲੇ ਗਿਆ ਸੂਟ ਬਣ ਕੇ, ਸਟਿਚ ਹੋ ਕੇ ਚਲਿਆ ਗਿਆ, ਬਹੁਤ ਸੋਹਣਾ ਲੱਗਦਾ ਸੀਗਾ ਉਹ ਸੂਟ। ਲਓ ਜੀ, ਇਹ ਸੂਟ ਮਿਲੂਗਾ ਸਾਢੇ ਸੱਤ ਸੌ ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ। ਇੱਕੋ ਹੀ ਸੂਟ ਆ ਇਹ ਮੈਚਿੰਗ ਦਾ ਆਪਣੇ ਕੋਲੇ, ਬਹੁਤ ਪਿਆਰਾ ਜਿਹਾ ਕਲਰ ਹੈਗਾ। ਇਹ ਸੂਟ ਹੈਗਾ ਰਾਖੀ ਬ੍ਰਾਂਡ ਦਾ ਜੀ, ਇਹ ਵੀ ਦਿਖਾ ਦਿੰਨੀ ਆ। ਮੈਨੂੰ ਲਗਭਗ ਲੱਗਦਾ ਕਿ ਇੱਕੋ ਹੀ ਹੋਊਗਾ, ਬਾਕੀ ਪਤਾ ਨਹੀਂ ਆ ਕਿ ਇਹ ਕਈ ਵਾਰੀ ਹੋਰ ਵੀ ਲੱਭ ਜਾਂਦੇ ਨੇ ਮੈਨੂੰ। ਆ ਲਓ, ਆ ਲਓ ਜੀ, ਇਹ ਹੈਗਾ ਰੈੱਡ ਕਲਰ ਦੇ ਵਿੱਚ, ਪਰ ਟਮਾਟਰ ਰੈੱਡ ਨਹੀਂ ਹੈਗਾ, ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈ, ਬਹੁਤ ਖੂਬਸੂਰਤ ਜਿਹਾ ਰੈੱਡ ਹੈਗਾ ਇਹ। ਲਓ, ਸਾਰਾ ਸ਼ਰਟ ਹੈ ਜਿਹੜਾ ਫੁੱਲ ਭਰਿਆ ਹੋਇਆ ਐਮਬ੍ਰੋਇਡਰੀ ਨਾਲ, ਜਰੀ ਨਾਲ ਵਰਕ ਹੋਇਆ ਹੋਇਆ ਸਾਰੇ ਤੇ। ਬਹੁਤ ਪਿਆਰਾ ਲੱਗਦਾ ਸੂਟ ਇਹ। ਔਰ ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਬੈਕ ਸਾਈਡ ਪ੍ਰਿੰਟਡ ਰਹੂਗੀ ਤੇ ਬੈਕ ਸਾਈਡ ਤੇ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ ਤੇ ਇਹ ਮਿਲੂਗੀ ਜੀ ਇਹਦੀ ਬਾਜੂ, ਠੀਕ ਹੈ। ਬਾਜੂ ਅਲੱਗ ਤੋਂ ਹੈ ਤੇ ਸ਼ਰਟ ਦਾ ਕੱਪੜਾ ਤਿੰਨ ਮੀਟਰ ਹੋ ਗਿਆ। ਇਹ ਹੈਗੀ ਹੈ ਇਹਦੇ ਨਾਲ ਸਲਵਾਰ। ਲਓ ਜੀ, ਤੇ ਧਿਆਨ ਰੱਖਿਓ, ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈ ਤੇ ਪਿਓਰ ਚਨੌਨ ਦੇ ਦੁਪੱਟੇ ਨਾਲ ਆਊਗਾ ਇਹ ਸੂਟ। ਬਹੁਤ ਪਿਆਰਾ ਸੂਟ ਹੈ ਜੀ, ਵਿਆਹ ਵਿਆਹ ਕਰਦਾ ਸੂਟ ਹੈ ਜੀ ਇਹ, ਬੜਾ ਸੋਹਣਾ ਲੱਗਦਾ ਇਹ। ਲਓ, ਮੇਰੀ ਪਿਕ ਲੈ ਵਿੱਚ ਵੀਡੀਓ ਬਣਾ ਲਿਆ ਕਰ ਉੱਪਰ ਤੱਕ, ਫਿਰ ਮੈਂ ਲਾਉਣੀ ਹੁੰਦੀ ਹੈ ਪਿਕ। ਤੇ ਪ੍ਰਾਈਸ ਇਹਦੀ ਹੈਗੀ ਹੈ ਛੱਬੀ ਸੌ ਪਚਾਨਵੇਂ, ਸ਼ਿਪਿੰਗ ਫ੍ਰੀ ਹੋਊਗੀ। ਹੁਣ ਮੈਂ ਤੁਹਾਨੂੰ ਜਾਰਜੱਟ ਦੇ ਵੀ ਥੋੜੇ ਸੂਟ ਦਿਖਾ ਦਿਆਂ। ਲਓ ਜੀ, ਇਹ ਹੈਗੀ ਆ ਪ੍ਰਗਤੀ ਬ੍ਰਾਂਡ ਦੀ ਜਾਰਜੱਟ, ਸਕਿਨ ਕਲਰ। ਕਲਰ ਸਹੀ ਆ ਰਿਹਾ? ਫਰੰਟ ਦੇ ਉੱਪਰ ਦੋ ਫਲਾਵਰ ਨੇ ਆ ਛੋਟੇ ਛੋਟੇ ਤੇ ਉਹਦੇ ਉੱਪਰ ਸਾਰੇ ਤੇ ਨਾਟ ਵਰਕ ਪਲੱਸ ਸਿੱਪੀ ਵਰਕ, ਹੈਂਡ ਵਰਕ ਦਿੱਤਾ ਹੋਇਆ ਇਹਦੇ ਤੇ, ਠੀਕ ਹੈ ਜੀ। ਇਹ ਬਾਜੂ ਹੈ ਤੇ ਬੈਕ ਸਾਈਡ ਦਿਖਾ ਦਿੰਨੀ ਆ, ਸੇਮ ਹੀ ਰਹੂਗੀ, ਪ੍ਰਿੰਟਡ ਬਾਰਡਰ ਬਣਿਆ ਹੋਇਆ ਬੈਕ ਸਾਈਡ ਤੇ, ਉਦਾਂ ਹੀ ਇੱਕ ਫਲਾਵਰ ਹੈ, ਠੀਕ ਹੈ। ਤੇ ਨਾਲ ਹੈਗੀ ਹੈ ਜੀ ਮਸਲੀਨ ਦੀ ਇਹ ਵਾਲੀ ਸਲਵਾਰ, ਸੋਹਣੀ ਜੀ ਮਸਲੀਨ ਹੈ, ਚਮਕਦੀ ਜੀ ਮਸਲੀਨ ਹੈ, ਠੀਕ ਹੈ। ਔਰ ਜਾਰਜੱਟ ਦਾ ਨਾਲ ਸ਼ਰਟ ਹੈਗਾ। ਤੇ ਦੁਪੱਟਾ ਕਿੱਥੇ ਗਿਆ ਇਹਦਾ? ਲਓ ਜੀ, ਹੁਣ ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਣੀ ਹੈ। ਮੈਂ ਇੱਕ ਸੂਟ ਦਾ ਦੁਪੱਟਾ ਪੂਰਾ ਖੋਲ ਕੇ ਦਿਖਾ ਦੂੰਗੀ ਤੁਹਾਨੂੰ, ਬਾਕੀ ਤੁਸੀਂ ਇਦਾਂ ਹੀ ਦੇਖ ਲਿਓ। ਇੱਕ ਸੂਟ ਪਹਿਲਾਂ ਭੈਣ ਕੋਲੇ ਕਿਸੇ ਕੋਲ ਚਲਿਆ ਗਿਆ। ਆਹ ਲਓ ਜੀ, ਇਹ ਹੈਗਾ ਜਾਰਜੱਟ ਦਾ ਹੀ ਦੁਪੱਟਾ ਨਾਲ, ਬਹੁਤ ਪਿਆਰੇ ਸੂਟ ਨੇ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਆਊਗਾ ਨਾਲ। ਸੂਟ ਹੈਗਾ ਜੀ ਅਠਾਰਾਂ ਸੌ ਪੰਤਾਲੀ ਦਾ ਤੇ ਸ਼ਿਪਿੰਗ ਹੈਗੀ ਹੈ ਫ੍ਰੀ। ਹੁਣ ਇਹਦੇ 'ਚ ਮੈਂ ਤੁਹਾਨੂੰ ਅਗਲੇ ਕਲਰ ਦਿਖਾ ਦਿੰਨੀ ਆ, ਸਾਰੇ ਆਪਾਂ ਕਲਰ ਨਾ ਪਾਈਏ। ਇਹ ਵਾਲਾ ਇੱਕ ਕਲਰ ਰਹੂਗਾ, ਬਹੁਤ ਸੋਹਣਾ ਜਿਹਾ, ਠੀਕ ਹੈ ਜੀ। ਤੇ ਮੌਬਿਸ਼ ਜਿਹਾ ਕਲਰ ਹੈਗਾ ਇਹ, ਮੌਵ ਕਲਰ ਜਿਹਾ ਹੀ ਲੱਗਦਾ ਇਹ। ਤੇ ਇਹ ਵਾਲਾ ਇਹਦੇ ਨਾਲ ਵੀ ਦੁਪੱਟਾ ਰਹੂਗਾ ਸੇਮ ਜਿਵੇਂ ਤੁਸੀਂ ਪਹਿਲਾਂ ਦੇਖ ਲਿਆ। ਚਲੋ ਲਓ ਜੀ, ਨੈਕਸਟ ਹੈਗਾ ਇਹ ਵਾਲਾ, ਅਹ ਪਿਸਤਾ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ, ਵੈਸੇ ਮਹਿੰਦੀ ਵੀ ਨਹੀਂ ਪ੍ਰੋਪਰ ਕਹਿ ਸਕਦੇ। ਇਹ ਵਾਲੀ ਸਲਵਾਰ ਹੈ ਜੀ ਇਹਦੀ। ਸਹੀ ਆ ਰਿਹਾ ਕਲਰ? ਹੂੰ ਕਲਰ ਸਹੀ ਦੇਖ ਰਹੇ ਹੋਵੋਗੇ, ਨਾ ਤਾਂ ਬਹੁਤ ਜ਼ਿਆਦਾ ਡਾਰਕ ਹੈ, ਨਾ ਹੀ ਬਹੁਤ ਜ਼ਿਆਦਾ ਲਾਈਟ ਹੈ। ਸੋਹਣੇ ਸੋਹਣੇ ਜਿਹੇ ਕਲਰ ਹੈਗੇ ਨੇ ਜੀ ਇਹ। ਮਸਲੀਨ ਦੀ ਸਲਵਾਰ, ਜਾਰਜੱਟ ਦੀ ਸ਼ਰਟ ਔਰ ਜਾਰਜੱਟ ਦਾ ਦੁਪੱਟਾ। ਅਠਾਰਾਂ ਸੌ ਪੰਤਾਲੀ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਦੇ ਰਿਹਾ ਕਰੋ। ਫਿਰ ਮਿਲਾਂਗੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।